ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਚੋਣ ਅਫਸਰ ਡਿਪਟੀ ਕਮਿਸ਼ਨਰ ਸ਼੍ਰੀਮਤੀ ਪਰਨੀਤ ਸ਼ੇਰਗਿੱਲ ਕੋਲੋਂ ਦਾਖਲ ਕੀਤੇ। ਇਸ ਮੌਕੇ ਤੇ ਉਹਨਾਂ ਦੇ ਨਾਲ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੀ ਮੌਜੂਦ ਸਨ। ਡਾਕਟਰ ਅਮਰ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਹਲਕੇ ਵਿੱਚ ਭਰਵਾਂ ਹੁੰਗਾਰਾ ਮਿਲਿਆ ਤੇ ਉਹ ਵੱਡੇ ਬਹੁਮਤ ਨਾਲ ਜਿੱਤ ਹਾਸਲ ਕਰਨਗੇ।
ਤੇ ਪੋਲੀਟੀਸ਼ੀਅਨ ਨੇ ਸਾਰੇ ਇਸ ਤਰ੍ਹਾਂ ਹੀ ਕਰਦੇ। ਮੋਦੀ 400 ਤੋਂ ਵੱਧ ਦੱਸੀ ਜਾਂਦਾ, ਆਣੀ 200 ਹੈ। ਇਹ 13-0 ਕਰੀ ਫਿਰਦਾ ਤੇ ਆਪਣੀ ਸੰਗਰੂਰ ਦੀ ਸੀਟ 3 ਮਹੀਨਿਆਂ ਚ ਹਾਰ ਗਿਆ ਸੀ। ਹੁਣ ਵੀ ਸਰ ਸੁਖਪਾਲ ਸਿੰਘ ਖਹਿਰਾ ਜਿੱਤ ਰਹੇ ਨੇ। ਇਹ ਤੁਸੀਂ ਹੈਰਾਨ ਹੋਵੋਗੇ, ਆਮ ਆਦਮੀ ਪਾਰਟੀ ਫਾਈਟ 'ਚ ਹੀ ਹੈ ਨਹੀਂ ਸੰਗਰੂਰ। ਫਾਈਟ ਹੀ ਬੇਸਿਕਲੀ ਸਰ ਸੁਖਪਾਲ ਸਿੰਘ ਤੇ ਸਰ ਸਿਮਰਨਜੀਤ ਸਿੰਘ ਮਾਨ ਦੀ ਹੋਈ। ਇਹ 13-0 ਇਹ ਕਿੱਥੇ ਬੈਠਾ ਕਰਦਾ ਰਹਿੰਦਾ। ਇਹੋ ਜਿਹੇ ਬਿਆਨ ਜਿਹੜੇ ਨੇ, ਇਹ ਸ਼ਾਮ ਦੇ 8-9 ਵਜੇ ਤੋਂ ਬਾਅਦ, ਤੁਹਾਨੂੰ ਪਤਾ ਜਿਹੜੀ ਦਵਾਈ ਪੀ ਲੈਂਦਾ, ਉਸ ਤੋਂ ਬਾਅਦ ਇਹੋ ਜਿਹੇ ਬਿਆਨ ਦੇਣੇ ਸ਼ੁਰੂ ਕਰ ਦਿੰਦਾ।
ਠੀਕ ਹੈ, ਕੇਜਰੀਵਾਲ ਸਾਹਿਬ ਦੀ ਜਿਹੜੀ ਸੀਐਮ ਦੀ ਜਿਹੜੀ ਹੈਗੀ ਪਟੀਸ਼ਨ
ਸੁਪਰੀਮ ਕੋਰਟ ਵੱਲੋਂ ਕੀ ਕਰਤੀ?
ਰੱਦ ਕਰਤੀ।
ਕੀ ਜੀ?
ਜਿਹੜੀ ਸੀਐਮ ਸਾਹਿਬ ਦੀ ਪਟੀਸ਼ਨ ਪਾਈ ਸੀ ਸੀਐਮ ਤੋਂ ਉੱਤੇ ਰਹਿਣ ਦੀ।
ਸੀਐਮ ਤੇ?
ਇਹਨਾਂ ਦੇ
ਅੱਛਾ, ਅੱਛਾ। ਚਲੋ, ਉਹ ਤਾਂ ਸੁਪਰੀਮ ਕੋਰਟ ਦਾ ਫੈਸਲਾ ਜੀ, ਕੋਰਟਸ ਦੇ ਫੈਸਲੇ ਨੇ, ਜੋ ਕੋਰਟਸ ਦੇ ਫੈਸਲੇ ਸਾਰਿਆਂ ਨੂੰ ਮੰਨਣੇ ਪੈਂਦੇ ਨੇ।
ਬਾਜਵਾ ਸਾਹਿਬ, ਜਿਹੜਾ ਦਲ ਬਦਲੂਆਂ ਦਾ ਜ਼ੋਰ ਹੈ ਕਿ ਕਾਂਗਰਸ ਤੋਂ ਛੱਡ ਕੇ ਗਏ।
ਕੱਲੇ ਕਾਂਗਰਸ ਤੋਂ ਛੱਡ ਕੇ ਥੋੜਾ ਗਏ ਨੇ, ਇਹ ਬਿਮਾਰੀ ਤੇ ਜਿਸ ਤਰ੍ਹਾਂ ਕੁੱਕੜਾਂ ਨੂੰ ਪੈਂਦੀ ਹੁੰਦੀ ਹੈ, ਸਾਰੀਆਂ ਪਾਰਟੀਆਂ 'ਚ ਪਈ, ਕੋਈ ਨਵੀਂ ਚੀਜ਼ ਹੋਣ ਲੱਗੀ।
ਕਿਵੇਂ ਦੇਖਦੇ ਹੋ ਇਹ ਲੋਕਾਂ ਦੇ ਪਾਰਟੀ ਦੇ ਵਫਾਦਾਰ ਨਹੀਂ?
ਤੁਸੀਂ ਇਹ ਕੋਈ ਨਵੀਂ ਚੀਜ਼ ਤੇ ਹੋਣ ਨਹੀਂ ਲੱਗੀ। ਜਿਹੜੇ ਬੰਦੇ ਇੰਨੇ ਦਲ ਬਦਲਦੇ ਨੇ, ਆਬਵੀਅਸਲੀ ਵੋਟਾਂ ਦੇ ਵਿੱਚ ਇਹਨਾਂ ਸਾਰਿਆਂ ਦੀ ਰਿਜੈਕਸ਼ਨ ਹੋਣੀ, ਕਦਰ ਉਹਦੀ ਪੈਂਦੀ ਹਮੇਸ਼ਾ ਜਿਹੜਾ ਇੱਕ ਜਗ੍ਹਾ ਖਲੋਣ ਵਾਲਾ। ਸੋ ਇਸ ਗੱਲ ਕਾਰਨ ਇਹ ਚੀਜ਼ ਜਿਹੜੀ ਹੈ, ਇਹ ਬਹੁਤ ਅਨਫੋਰਚੂਨੇਟ ਹੈ। ਪੋਲੀਟੀਕਲ ਜਮਾਤਾਂ ਨੂੰ ਵੀ ਅੱਜ ਕੱਲ੍ਹ ਪੋਜੀਸ਼ਨ ਇਹ ਬਣ ਗਈ ਹੈ ਕਿ ਪੋਲੀਟੀਕਲ ਜਮਾਤਾਂ ਨੂੰ ਵੀ ਲੋੜ ਰਹਿੰਦੀ। ਰੋਜ਼ ਤੁਸੀਂ ਵੇਖਦੇ ਰਹਿੰਦੇ ਹੋ, ਤੁਸੀਂ ਛੱਡਣ ਛਡਾਉਣ ਦੀਆਂ ਕਿੰਨੇ ਸਾਡੇ ਕੋਲ ਆਈ ਜਾਂਦੇ ਨੇ। ਰੋਜ਼ ਦੇ ਰੋਜ਼ ਕਾਂਗਰਸ ਨੂੰ ਕਿੰਨੇ ਜਿਹੜੇ ਲੀਡਰਸ ਨੇ, ਉਹ ਸਾਨੂੰ ਵੀ ਜੁਆਇਨ ਕਰ ਰਹੇ ਨੇ।
ਤੁਸੀਂ ਇੱਕ ਤੁਸੀਂ ਜੋੜ ਕੇ ਗੱਲ ਕੀਤੀ ਸੀ ਕਿ ਲੁਧਿਆਣਾ ਵਾਲੀ ਸੀਟ ਤੇ ਵਿਸ਼ੇਸ਼ ਟਾਰਗੇਟ ਹੈ।
ਵਿਸ਼ੇਸ਼ ਕਿਉਂਕਿ ਇਸ ਆਦਮੀ ਨੇ ਬਹੁਤ ਵੱਡੇ ਪੈਮਾਨੇ ਤੇ ਧੋਖਾ ਕੀਤਾ, ਗੱਦਾਰੀ ਕੀਤੀ ਹੈ, ਆਪਣੀ ਮਾਂ ਪਾਰਟੀ ਦੇ ਪਿੱਛੇ ਛੁਰਾ ਮਾਰਿਆ। ਸਰ ਬੇਅੰਤ ਸਿੰਘ ਦਾ ਪੋਤਰਾ ਹੋਣ ਕਾਰਨ ਤਕਲੀਫ ਸਾਨੂੰ ਹੋਰ ਵੱਧ ਹੈ ਇਸ ਗੱਲ ਤੇ ਜਿਹਦੇ ਦਾਦਾ ਨੇ ਪੰਜਾਬ ਨੂੰ ਸ਼ਾਂਤ ਕਰਨ ਦੇ ਵਿੱਚ ਇੱਕ ਨੁਮਾਇਆਂ ਰੋਲ ਅਦਾ ਕੀਤਾ ਹੋਇਆ, ਉਹਦਾ ਪੋਤਾ ਜਿਹੜਾ ਇਸ ਕਿਸਮ ਦੀਆਂ ਗੱਲਾਂ ਕਰੇ ਤਾਂ ਬਹੁਤ ਅਫਸੋਸ ਵਾਲੀ ਗੱਲ ਹੈ। ਇਸ ਗੱਲ ਕਾਰਨ ਸਾਰੀ ਪਾਰਟੀ ਨੇ ਐਤਕੀ ਇਹ ਵਿਚਾਰ ਕੀਤਾ ਕਿ ਕੁਝ ਵੀ ਹੋ ਜੇ, ਰਣਜੀਤ ਸਿੰਘ ਬਿੱਟੂ ਜਿੱਤਣ।
ਕਾਂਗਰਸ ਵੱਲੋਂ ਉਹਦੇ ਦਾਦੇ ਦੀ ਫੋਟੋ ਨੂੰ ਉਹਦੇ ਬੈਨਰ ਤੋਂ ਹਟਾਉਣ ਦੀ ਗੱਲ ਕੀਤੀ ਗਈ ਸੀ, ਪਰ ਪਰਿਵਾਰ ਨੇ ਜਵਾਬ ਦਿੱਤਾ ਵੀ
ਕਿਹੜੇ ਪਰਿਵਾਰ ਦੀ ਗੱਲ ਕਰਦੇ? ਕਿਹੜੇ ਪਰਿਵਾਰ ਦੀ ਗੱਲ ਕਰਦੇ?
ਬਿੱਟੂ ਦੇ ਪਰਿਵਾਰ ਦੀ।
ਸਾਰੇ ਬਿੱਟੂ ਦਾ ਪਰਿਵਾਰ ਇਕੱਲਾ ਕਿਹੜਾ ਪਰਿਵਾਰ ਹੈ ਜੀ? ਸਾਰਿਓਂ ਵੱਡੇ ਪਰਿਵਾਰ ਦੇ ਮੈਂਬਰ ਤੇ ਸਰ ਇਹ ਨੇ ਆਪਣੇ ਗੁਰਕੀਰਤ ਹੋਣਾਂ ਦੇ ਫਾਦਰ ਜਿਹੜੇ ਨੇ, ਉਹਨਾਂ ਨੇ ਤਾਂ ਕਿਸੇ ਨੂੰ ਦਿੱਤਾ ਨਹੀਂ। ਹੁਣ ਬਿੱਟੂ ਸਾਹਿਬ ਦੇ ਆਪਣੇ ਇਮੀਡੀਏਟ ਪਰਿਵਾਰ ਵਿੱਚ ਉਹਨਾਂ ਦੀ ਵਾਈਫ ਜਾਂ ਕੋਈ ਮੈਸੇਜ ਇਹੋ ਜਿਹਾ ਸੰਦੇਸ਼ ਦੇ ਤਾਂ ਉਹ ਸਾਰਾ ਪਰਿਵਾਰ ਥੋੜਾ ਬੰਦ। ਔਰ ਤੇਜ ਪ੍ਰਕਾਸ਼ ਸਿੰਘ ਹੋਣੀ ਸੀਨੀਅਰ ਮੋਸਟ ਨੇ, ਉਹ ਸਾਰੇ ਕਾਂਗਰਸ ਦੇ ਨਾਲ, ਸਰ ਗੁਰਕੀਰਤ ਸਿੰਘ ਕਾਂਗਰਸ ਦੇ ਨਾਲ, ਜਿੰਨੇ ਵੀ ਸਰ ਬੇਅੰਤ ਸਿੰਘ ਜੀ ਦੇ ਸਾਥੀ ਨੇ, ਪਰਿਵਾਰ ਨੇ, ਉਹ ਸਾਰੇ ਸਾਡੇ ਨਾਲ। ਇਕੱਲਾ ਹੀ ਹੈ ਜਿਹੜਾ ਭੱਜਿਆ ਛੱਡ ਕੇ।
ਇਸ ਵਾਰ ਕਿੰਨੀਆਂ ਸੀਟਾਂ ਤੇ ਲੈ ਰਹੇ ਹੋ ਜੀ ਕਾਂਗਰਸ?
ਪਿਛਲੀ ਵਾਰ ਨਾਲੋਂ ਵੱਧ ਹੀ ਆ। ਮੈਂ ਤਾਂ ਇੰਨੀ ਗੱਲ ਕਹਿ ਸਕਦਾ ਕਿ ਪਿਛਲੀ ਵਾਰ ਤੋਂ ਵੱਧ ਆ।
ਕਿਉਂਕਿ ਬਾਜਵਾ ਸਾਹਿਬ, ਜਿਹੜਾ ਆਲ ਇੰਡੀਆ ਦੇ ਗਠਜੋੜ ਹੋਇਆ ਤੇ ਲੋਕਾਂ ਦੇ ਮਨਾਂ ਵਿੱਚ ਰੋਸ ਹੈ ਕਿ ਜਿਵੇਂ ਕਿ ਇਹ ਫਰੈਂਡਲੀ ਮੈਚ ਖੇਡ ਰਹੇ ਨੇ ਆਮ ਆਦਮੀ ਤੇ ਕਾਂਗਰਸ।
ਤੁਹਾਡੇ 'ਚ ਹੋਣਾ, ਲੋਕਾਂ ਦੇ ਤੇ ਹੈ ਨਹੀਂ। ਹਾਂਜੀ, ਆਓ।
ਨਤਮਸਤਕ ਹੋ ਕੇ, ਮੱਥਾ ਟੇਕ ਕੇ, ਉੱਥੋਂ ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਦਾ, ਦਸਮ ਪਾਤਸ਼ਾਹ ਦਾ ਆਸ਼ੀਰਵਾਦ ਲੈ ਕੇ ਮੈਂ ਡੀਸੀ ਆਫਿਸ ਪਹੁੰਚਿਆ ਔਰ ਇੱਥੇ ਮੈਂ ਆਪਣਾ ਨੋਮੀਨੇਸ਼ਨ ਪੇਪਰ ਦਾਖਲ ਕੀਤਾ। ਕਵਰਿੰਗ ਕੈਂਡੀਡੇਟ ਮੇਰਾ ਬੇਟਾ ਕਾਮਿਲ ਹੈ ਜੀ, ਕਾਮਿਲ ਅਮਰ ਸਿੰਘ।
ਸਰ, ਕਿਵੇਂ ਦਾ ਮਾਹੌਲ ਹੈ ਇਲਾਕੇ ਦੇ ਲੋਕਾਂ ਦਾ? ਕਿਵੇਂ ਦਾ ਮਾਹੌਲ?
ਦੇਖੋ, ਰੋਜ਼ ਮੈਂ ਕਿਸੇ ਇੱਕ ਵਿਧਾਨ ਸਭਾ 'ਚ ਹੁੰਨਾ। ਕੱਲ ਪਾਇਲ ਹਲਕੇ ਸੀ। ਕੱਲ ਜਿਹੜੀਆਂ ਲਾਸਟ ਦੋ ਤਿੰਨ ਮੀਟਿੰਗਾਂ ਸੀ, ਉਹ ਦੁਰਾਹਾ ਕਸਬੇ 'ਚ ਸਨ। ਔਰ ਜਿਹੜੀ ਲਾਸਟ ਮੀਟਿੰਗ ਸੀ 10 ਵਜੇ ਰਾਤ ਨੂੰ, ਉਹਦੇ 'ਚ 700-800, 1000 ਆਦਮੀ ਬੈਠਾ ਸੀ ਔਰ ਲੋਕ ਆਪ ਮੁਹਾਰੇ ਮੀਟਿੰਗ 'ਚ ਆਏ। ਉਦੋਂ ਪਹਿਲਾਂ ਜਿਹੜੀ ਮੀਟਿੰਗ ਸੀ, ਉਹਦੇ 'ਚ 500-700 ਆਦਮੀ ਸੀ, ਉਦੋਂ ਪਹਿਲਾਂ ਆਦਮੀ ਸੀ, 400-500 ਆਦਮੀ ਸੀ। ਮਤਲਬ ਹਰ ਜਗ੍ਹਾ ਇੰਨੀ ਭੀੜ, ਇੰਨੇ ਲੋਕ ਨਿਕਲ ਕੇ ਆ ਰਹੇ ਆ। ਲੋਕੀ ਦੋ ਗੱਲਾਂ ਕਹਿ ਰਹੇ ਆ, ਬਹੁਤ ਸਪਸ਼ਟ ਲੋਕ ਆਪਣਾ ਮਤ ਦੇ ਰਹੇ ਆ। ਉਹ ਇਹ ਕਹਿ ਰਹੇ ਕਿ ਦੇਖੋ, ਇੱਕ ਤਾਂ ਮੋਦੀ ਨੂੰ ਕਿਸੇ ਹਾਲਤ 'ਚ ਭਾਜਪਾ ਦੇ ਰਾਜ ਜਿਹੜਾ ਕੇਂਦਰ 'ਚ ਔਰ ਮੋਦੀ ਦਾ ਰਾਜ ਹਟਾਣਾ ਅਸੀਂ, ਜੋ ਮਰਜ਼ੀ ਹੋ ਜੇ। ਦੂਸਰਾ ਉਹ ਕਹਿੰਦੇ ਕਿ ਝਾੜੂ ਵਾਲਿਆਂ ਨੇ, ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ, ਇਹਨਾਂ ਨੂੰ ਵੀ ਅਸੀਂ ਪੰਜਾਬ 'ਚ ਸਜ਼ਾ ਦੇਣੀ ਆ। ਔਰ ਕਿਉਂਕਿ ਕਾਂਗਰਸ ਪਾਰਟੀ ਹਿੰਦੁਸਤਾਨ 'ਚ ਸਭ ਤੋਂ ਵੱਡੀ ਪਾਰਟੀ ਹੈ, 400, 450 ਸੀਟਾਂ ਤੇ ਲੜਦੀ ਆ। ਸਭ ਲੋਕਾਂ ਦਾ ਇਹ ਆ, ਜਦੋਂ ਉਹਨਾਂ ਨੂੰ ਪੁੱਛੀਦਾ ਕਿ ਭਾਈ ਅਗਰ ਭਾਜਪਾ ਨੂੰ ਹਟਾਣਾ, ਮੋਦੀ ਨੂੰ ਹਟਾਣਾ ਚਾਹੁੰਦੇ ਹੋ, ਤੇ ਇਹ ਦੱਸੋ ਕਿ ਕਿਹੜੀ ਰਾਜਨੀਤਿਕ ਪਾਰਟੀ ਇਹ ਕੰਮ ਕਰ ਸਕਦੀ ਹੈ ਸਾਰੇ ਹਿੰਦੁਸਤਾਨ 'ਚ ਔਰ ਪੰਜਾਬ 'ਚ ਵੀ। ਲੋਕ ਬਾਹਾਂ ਖੜੀਆਂ ਕਰਕੇ ਕਹਿੰਦੇ ਆ ਕਿ ਕਾਂਗਰਸ ਪਾਰਟੀ ਕੱਲੀ ਇਹ ਕੰਮ ਕਰ ਸਕਦੀ ਆ ਔਰ ਅਸੀਂ ਸਾਰੇ ਦੇ ਸਾਰੇ, ਚਾਹੇ ਸਾਡੀ ਪਸੰਦ ਕੁਝ ਵੀ ਰਿਹਾ ਹੋਵੇ ਜਾਂ ਅੱਜ ਵੀ ਆ, ਪਰ ਇਸ ਵਾਰ 1 ਜੂਨ 24 ਨੂੰ ਕਾਂਗਰਸ ਪਾਰਟੀ ਦਾ ਜਿਹੜਾ ਹੱਥ ਪੰਜੇ ਦਾ ਨਿਸ਼ਾਨ ਆ, ਉਹਨੂੰ ਦੱਬ ਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਅਮਰ ਸਿੰਘ ਨੂੰ ਇੱਥੋਂ ਜਿਤਾਉਣਾ ਔਰ ਹਿੰਦੁਸਤਾਨ 'ਚ ਵੀ ਕਾਂਗਰਸ ਦੇ ਉਮੀਦਵਾਰਾਂ ਨੂੰ ਜਿਤਾ ਕੇ ਕਾਂਗਰਸ ਦੀ ਸਰਕਾਰ ਬਣਾਉਣੀ।
ਸਾਹਿਬ, ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਕਿਹੜੇ ਕਿਹੜੇ ਪਿੰਡਾਂ ਵਿੱਚ ਹੋਏ ਨੇ?
ਹਾਂਜੀ, ਮੈਂ ਤੁਹਾਨੂੰ ਦੱਸਿਆ ਕਿ ਕੱਲ ਪਾਇਲ ਹਲਕੇ ਸੀ, ਫਤਿਹਗੜ੍ਹ ਪਰਸੋਂ ਸੀ ਮੈਂ ਇੱਥੇ।
ਹਾਂਜੀ।
ਔਰ ਇੰਨੀ ਜ਼ਿਆਦਾ ਭੀੜ ਸੀ ਫਤਿਹਗੜ੍ਹ ਸਾਹਿਬ 'ਚ, ਸ਼ਹਿਰ 'ਚ। ਇੱਕ ਅਸੀਂ 1.5 ਘੰਟਾ, 2 ਘੰਟੇ ਲੇਟ ਮੀਟਿੰਗ 'ਚ 700-800 ਆਦਮੀ ਬੈਠਾ ਸੀ। ਉਸ ਤੋਂ ਬਾਅਦ ਗਏ, 400-500 ਆਦਮੀ ਬੈਠਾ ਸੀ। ਪਿੰਡਾਂ 'ਚ 200-200, 400-400, 500-500 ਆਦਮੀ ਸੀ। ਯਾਰ, ਸਭ ਜਗ੍ਹਾ ਲੋਕ ਹੁੰਮ ਹੁਮਾ ਕੇ ਮੀਟਿੰਗਾਂ 'ਚ ਆ ਰਹੇ ਆ। ਮੈਨੂੰ ਇਹ ਲੱਗਦਾ ਕਿ ਇੱਕ ਤਰਫਾ ਕਾਂਗਰਸ ਪਾਰਟੀ ਦੀ ਪੰਜਾਬ 'ਚ ਵੇਵ ਆ, ਬਿਲਕੁਲ ਵੇਵ ਆ।
ਠੀਕ ਹੈ ਜੀ।